ਜਿਹੜਾ ਅਮਰ ਸਿੰਘ ਪਿੱਛੇ ਬਣ ਗਿਆ ਰਿਜ਼ਰਵ ਸੀਟ ਨਾ, ਅਮਰ ਸਿੰਘ ਬਣ ਗਿਆ, ਬਣ ਗਿਆ ਤੁੱਕੇ ਨਾਲ। ਅਨਪੜ੍ਹ ਲੋਕ ਤੇ ਚੱਕ ਕੇ ਲਾਈ ਗਏ ਮੋਹਰਾਂ। ਕਿਸੇ ਪਿੰਡ 'ਚ ਵੜਿਆ ਅੱਜ ਤੱਕ? ਕਿਸੇ ਨੂੰ ਗ੍ਰਾਂਟ ਦਿੱਤੀ? ਮੈਂ ਦੱਸ ਦਿਓ ਵੀ। ਅੱਜ ਤੱਕ ਅੱਧੇ ਪਿੰਡ ਦੇ ਬੱਚਿਆਂ ਨੂੰ ਨਹੀਂ ਪਤਾ ਵੀ ਅਮਰ ਸਿੰਘ ਹੁੰਦਾ ਕੌਣ ਹੈ। ਵੋਟਾਂ ਵਾ ਦੇਖੋ ਤੇ ਕੀ ਪਾ ਗਏ। ਪਰ ਹੁਣ ਸਿਆਣੇ ਹੋ ਗਏ, ਅਮਰ ਸਿੰਘ ਭੁੱਲ ਜੇ। ਆਪਾਂ ਤਾਂ ਆਮ ਆਦਮੀ ਪਾਵਾਂਗੇ। ਬੜੇ ਚੰਗੇ ਕੰਮ ਕੀਤੇ ਨੇ। ਦੇਖੋ, ਰਾਤ ਨੂੰ ਮੋਟਰ ਤੇ ਜਾ ਕੇ ਮੋਟਰ ਨਹੀਂ ਚਲਾਈ, ਮੋਟਰਾਂ ਬੰਦ ਕਰਕੇ ਆਉਂਦੇ ਰਹੇ ਆ। ਘਰ ਦੀ ਲਾਈਟ ਫਰੀ ਹੈ, ਹੋਰ ਕੀ ਚਾਹੀਦਾ ਜ਼ਿਮੀਂਦਾਰ ਨੂੰ? ਰਾਤ ਨੂੰ ਸੱਪਾਂ ਦੀ ਚਰੀ ਤਾਂ ਨਹੀਂ ਮਿਲਦੀਆਂ। ਉਹ ਗਿਆਨ ਨੇ ਮੋਟਰ ਚਲਾਈ, ਆਪਣਾ ਭਰ ਕੇ ਆ ਗਿਆ। ਅਕਾਲੀਆਂ ਤਾਂ ਹੁਣ ਬਸ ਖਤਮ ਜਿਹੀ ਲੱਗਦਾ ਕੰਮ ਮੈਨੂੰ, ਉਹਨਾਂ ਦਾ ਲੱਗਦਾ ਨਹੀਂ ਹੁਣ। ਬਥੇਰੀਆਂ ਠੱਗੀਆਂ ਮਾਰ ਲਈਆਂ ਉਹਨਾਂ ਨੂੰ, ਕਿੰਨਾ ਹੋਰ ਨੂੰ ਮੌਕਾ ਦੇ ਦੇਣਾ। ਮੈਂ ਰੱਜ ਲਏ, ਹੁਣ ਤੱਕ ਨਹੀਂ। ਕੁੱਲ ਮਿਲਾ ਕੇ ਦੋ ਸਾਲ 'ਚ ਇੰਨੇ ਵਧੀਆ ਕੰਮ ਕੀਤੇ, ਗੱਲ ਛੱਡ।
ਸੁਖਬੀਰ ਬਾਦਲ ਪੰਜਾਬ ਬਚਾਓ ਯਾਤਰਾ ਕਰਦਾ ਹੈ।
ਯਾਤਰਾ ਨਹੀਂ ਕਰਦਾ, ਉਹ ਤਾਂ ਮਾਫੀਆਂ ਮੰਗਦਾ ਫਿਰਦਾ।
ਹੂੰ।
ਉਹ ਜਿਹੜਾ ਅਮਰ ਸਿੰਘ ਪਿੱਛੇ ਬਣ ਗਿਆ ਰਿਜ਼ਰਵ ਸੀਟ ਨਾ, ਅਮਰ ਸਿੰਘ ਬਣ ਗਿਆ, ਬਣ ਗਿਆ ਤੁੱਕੇ ਨਾਲ। ਅਨਪੜ੍ਹ ਲੋਕ ਤੇ ਚੱਕ ਕੇ ਲਾਈ ਗਏ ਮੋਹਰਾਂ। ਕਿਸੇ ਪਿੰਡ 'ਚ ਵੜਿਆ ਅੱਜ ਤੱਕ? ਕਿਸੇ ਨੂੰ ਗ੍ਰਾਂਟ ਦਿੱਤੀ? ਮੈਂ ਦੱਸ ਦਿਓ ਵੀ। ਅੱਜ ਤੱਕ ਕਿਸੇ ਪਿੰਡ 'ਚ ਮੈਨੂੰ ਦੱਸ ਦਿਓ ਵੀ ਆਹ ਫਲਾਣੇ ਪਿੰਡ 'ਚ ਗ੍ਰਾਂਟ ਦਿੱਤੀ। ਅੱਜ ਤੱਕ ਅੱਧੇ ਪਿੰਡ ਦੇ ਬੱਚਿਆਂ ਨੂੰ ਨਹੀਂ ਪਤਾ ਵੀ ਅਮਰ ਸਿੰਘ ਹੁੰਦਾ ਕੌਣ ਹੈ। ਵੋਟਾਂ ਵਾ ਦੇਖੋ ਤੇ ਕੀ ਪਾ ਗਏ। ਪਰ ਹੁਣ ਸਿਆਣੇ ਹੋ ਗਏ, ਅਮਰ ਸਿੰਘ ਭੁੱਲ ਜੇ ਵੀ ਮੈਂ ਮੁੜ ਕੇ ਆਉਂਗਾ, ਸੁਪਨਾ ਵੀ ਨਾ ਲੈ।
ਹੋਰ ਕਿਹੜੀ ਸਰਕਾਰ ਆ ਰਹੀ ਹੈ?
ਸਰਕਾਰ ਤਾਂ ਦੇਖੋ ਜੀ, ਇਹ ਹੁਣ ਸਰਕਾਰ ਆਪਣੀ ਇਹ ਤਾਂ ਹੈ ਹੀ ਹੈ ਆਮ ਆਦਮੀ।
ਨਹੀਂ ਆ ਹੁਣ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਵੋਟ ਪਾ ਰਹੇ ਆਪਾਂ।
ਆਪਾਂ ਤਾਂ ਆਮ ਆਦਮੀ ਪਾਵਾਂਗੇ। ਬੜੇ ਚੰਗੇ ਕੰਮ ਕੀਤੇ ਨੇ। ਦੇਖੋ, ਰਾਤ ਨੂੰ ਮੋਟਰ ਤੇ ਜਾ ਕੇ ਮੋਟਰ ਨਹੀਂ ਚਲਾਈ, ਮੋਟਰਾਂ ਬੰਦ ਕਰਕੇ ਆਉਂਦੇ ਰਹੇ ਆ। ਘਰ ਦੀ ਲਾਈਟ ਫਰੀ ਹੈ, ਹੋਰ ਕੀ ਚਾਹੀਦਾ ਜ਼ਿਮੀਂਦਾਰ ਨੂੰ? ਸਭ ਤੋਂ ਵੱਡੀ ਦਿੱਕਤ ਪਾਣੀ ਦੀ ਆਉਂਦੀ ਹੈ, ਪਾਣੀ ਉਹਨੇ ਵਾਧੂ ਕਰਕੇ ਰੱਖਿਆ ਹੈ। ਨਹਿਰਾਂ 'ਚ ਵਾਧੂ, ਕਸ਼ਤੀਆਂ 'ਚ ਵਾਧੂ। ਇਹ ਤੋਂ ਵੱਡਾ ਕੀ ਆਰਾਮਦਾਰੀ ਹੋ ਜ਼ਿਮੀਂਦਾਰ ਨੂੰ? ਰਾਤ ਨੂੰ ਸੱਪਾਂ ਦੀ ਚਰੀਆਂ ਤਾਂ ਨਹੀਂ ਮਿਲਦੀਆਂ। ਉਹ ਗਿਆਨ ਨੇ ਮੋਟਰ ਚਲਾਈ, ਆਪਣਾ ਭਰ ਕੇ ਆ ਗਿਆ। ਇਹਨਾਂ ਇਹਨਾਂ ਇੱਕ ਕਾਨੂੰਨ ਬਣਾ ਲਿਆ ਵੀ ਅੱਠ ਘੰਟੇ ਲਾਈਟ ਦੇਣੀ, ਉਹ 'ਚ ਤਿੰਨ ਕੱਟ ਲਾਉਣੇ ਨੇ। ਕਿਆਰਾ ਸਿਰੇ ਜਾਂਦਾ ਸੀ, ਅੱਧੇ ਰਹਿੰਦਾ, ਉਹਨੂੰ ਫਿਰ ਕੱਟ ਲਿਆ। ਫਿਰ ਉਸ ਅੱਠ ਘੰਟਿਆਂ ਦੇ ਵਿੱਚ ਸਾਲਾ ਕੀਲਾ ਥਾਂ ਨਹੀਂ ਸੀ ਭਰਦਾ। ਇਹਨਾਂ ਚੌਵੀ ਚੌਵੀ ਅਠਤਾਲੀ ਚਾਲੀ ਘੰਟੇ ਲਾਈਟ ਛੱਡੀ ਹੈ। ਤੇ ਜੱਟ ਮੋਟਰ ਤੇ ਰਿਹਾ ਹੀ ਨਹੀਂ ਹੈ। ਮੱਛਰ ਬਣੇ ਆਰਾਮ ਨਾਲ ਘਰ ਆ ਜਾਂਦੇ ਫਿਰ ਬੰਦ ਕਰ।
ਖੁਸ਼ ਹੋ?
ਪੂਰੇ ਖੁਸ਼ ਆ ਜੀ, ਪੂਰੇ ਬਾਗੋ ਬਾਗ ਹਾਂ।
ਅਕਾਲੀ ਦਲ ਬਾਰੇ?
ਅਕਾਲੀਆਂ ਤਾਂ ਹੁਣ ਬਸ ਖਤਮ ਜਿਹੀ ਲੱਗਦਾ ਕੰਮ ਮੈਨੂੰ, ਉਹਨਾਂ ਦਾ ਲੱਗਦਾ ਨਹੀਂ ਹੁਣ ਕੰਮ ਹੈ ਨਹੀਂ ਅਕਾਲੀਆਂ ਦੀ। ਬਥੇਰੀਆਂ ਠੱਗੀਆਂ ਮਾਰ ਲਈਆਂ ਉਹਨਾਂ ਨੂੰ, ਕਿੰਨਾ ਹੋਰ ਨੂੰ ਮੌਕਾ ਦੇ ਦੇਣਾ। ਮੈਂ ਰੱਜ ਲਏ, ਹੁਣ ਤੱਕ ਨਹੀਂ ਕੋਈ।
ਨਹੀਂ, ਐਤਕੀ ਭਗਵੰਤ ਮਾਨ ਕਹਿੰਦਾ ਤੇਰਾਂ ਦੀਆਂ ਤੇਰਾਂ ਸੀਟਾਂ ਲੈ ਜਾਊਂਗਾ।
ਚਲੋ ਇਹ ਤੇ ਮਹਾਰਾਜ ਨੂੰ ਪਤਾ, ਅਸੀਂ ਨਹੀਂ ਇਹ ਗੱਲ ਕਹਿ ਸਕਦੇ ਤੇਰਾਂ ਲੈ ਜਾਊ। ਤੇਰਾਂ ਦੇਖੋ, ਤੇਰਾਂ ਲੈ ਜੇ ਤਾਂ ਬੜੀ ਵੱਡੀ ਗੱਲ ਹੈ, ਪਰ ਇਹ ਸੌਖੀ ਜਿਹੀ ਗੱਲ ਨਹੀਂ। ਪਬਲਿਕ ਅੱਡੋ ਅੱਡ ਰੰਗਾਂ ਜਾਂ ਕੋਈ ਕਿੱਧਰ ਨੂੰ ਹਰ ਪਾਸੇ ਨੂੰ ਚੱਲਦੀ ਹੈ ਜੀ।
ਹਾਂ, ਹਰ ਪਾਸੇ
ਪਰ ਗਾ- ਕੁੱਲ ਮਿਲਾ ਕੇ ਦੋ ਸਾਲ 'ਚ ਇੰਨੇ ਵਧੀਆ ਕੰਮ ਕੀਤੇ, ਗੱਲ ਛੱਡ।
ਮੰਨ ਲਓ।
ਜ਼ਿਮੀਂਦਾਰ ਨੂੰ ਪਾਣੀ ਨਾਲ ਖੇਤੀ ਹੈ, ਪਾਣੀ ਇਹਨੇ ਵਾਧੂ ਕਰਕੇ ਰੱਖਿਆ। ਜਿਹੜੇ ਭੈਣ ਚੋ ਅੱਜ ਤੋਂ ਵੀਹ ਸਾਲ ਪਹਿਲਾਂ ਸੂਏ ਬੰਦ ਤੇ ਉਹ ਵੀ ਪੱਕੇ ਕਰਾ ਦਿੱਤੇ। ਜਿੱਥੇ ਪਾਣੀ ਕਦੇ ਨਹੀਂ ਗਿਆ, ਉੱਥੇ ਪਾਣੀ ਜਾਂਦਾ ਕਰਤਾ ਹੈ ਬੰਦੇ ਨੂੰ। ਤੇ ਦੱਸੋ ਫੇਰ ਆਮਰ ਸਾਮਰ ਤੋਂ ਕਰੀਏ, ਫਿਰ ਕੀ ਫਾਇਦਾ ਉਹਦਾ?
ਜਿਹੜਾ ਸੁਖਬੀਰ ਬਾਦਲ ਪੰਜਾਬ ਬਚਾਓ ਯਾਤਰਾ ਕਰਦਾ ਹੈ।
ਯਾਤਰਾ ਨਹੀਂ ਕਰਦਾ, ਉਹਦਾ ਮਾਫੀਆ ਮੰਗਦਾ ਫਿਰਦਾ।
ਹੂੰ।
ਉਹ ਉਹਦਾ ਮਿਲ ਗਿਆ ਜਦ ਇਹ ਆਪਣਾ ਕੀ ਕਹਿੰਦੇ ਨੇ ਇਹਨੂੰ, ਇਹ ਸੀ ਆਪਣਾ ਡਿਪਟੀ ਸੀਐਮ, ਜਦ ਉੱਥੇ ਗੋਲੀ ਚਲਾ ਕੇ ਮਾਰਤਾ।
ਹੂੰ।
ਹਰਸਿਮਰਤ ਕੌਰ ਉਹ ਬਠਿੰਡੇ ਪਤਾ ਕਹਿੰਦੀ ਅਸੀਂ ਤਾਂ ਕਹਿਣਾ ਤਾਂ ਰਹੇ ਕੱਖ ਨਾ, ਤੇ ਉਹ ਰਿਹਾ ਹੀ ਕੱਖ ਨਹੀਂ ਗਲੇ ਦਾ। ਹੁਣ ਕੀ ਰਿਹਾ?
ਉਹ ਆਪਣੇ ਤੇ ਹੀ ਪੈ ਗਈ ਉਹਨਾਂ ਦੇ।
ਪੈ ਗਈ, ਸਾਰੇ ਹਾਰ ਗਏ, ਜੀਜੇ ਹਾਰ ਗਏ, ਸਾਲੇ ਹਾਰ ਗਏ, ਆਪ ਹਾਰ ਗਏ। ਬੱਚਾ ਉਹਨਾਂ ਨੂੰ ਕਿਹੜਾ ਦੱਸੋ ਮੈਨੂੰ, ਬੱਚਾ ਕੋਈ? ਸਾਰੇ ਹਾਰ ਗਏ। ਪਰ ਗੱਲ ਹੈ ਗੁਰੂ ਮਹਾਰਾਜ ਅੱਗੇ ਏਡੀ ਅਰਦਾਸ ਨਹੀਂ ਕਰਨੀ ਚਾਹੀਦੀ। ਕੈਪਟਨ ਲਾਲਾ ਗੁਟਕਾ ਸਾਹਿਬ ਜੋ ਚੁੱਕਿਆ ਸੀ ਨਾ, ਉਹਦੇ ਨਾਲ ਐਮਐਲਏ ਵੀ ਨਹੀਂ ਬਣ ਸਕਿਆ, ਕਿਤੇ ਮੁੱਖ ਮੰਤਰੀ ਹੈ। ਗੱਲ ਹੈ ਲੋਕ ਗੁਰੂ 'ਚ ਬੜੀ ਤਾਕਤ ਹੈ, ਜਦੋਂ ਗੁਰੂ ਤੋਂ ਬੇਮੁਖ ਹੋ ਜਾਈਏ ਨਾ ਫਿਰ ਬਹੁਤ ਕੁਝ ਦੇਖਣਾ ਪੈਂਦਾ। ਇਹਦਾ ਗੁਰੂ ਸਾਹਿਬ ਨੂੰ ਸਮਝ ਹੀ ਕੱਖ ਨਹੀਂ। ਵੋਟਾਂ ਲੈਣ ਤੱਕ ਰੱਖਿਆ, ਮਤਲਬ ਵੀ ਉਹ ਗੁਰੂ ਸਾਹਿਬ ਦਾ ਆਹ ਗੁਟਕਾ ਸਾਹਿਬ ਦਿਖਾ ਦਿਓ, ਐਂ ਕਰ ਦਿਓ, ਉਹ ਕਰ ਦਿਓ। ਇਹ ਗੱਲਾਂ ਨਹੀਂ ਰਹਿ ਗਈਆਂ, ਗਲਤ ਗੱਲਾਂ ਨੇ। ਕੰਮ ਕਰੋ, ਪਬਲਿਕ ਦਾ ਸਾਥ ਲਓ, ਪਬਲਿਕ ਦੇ ਨਾਲ ਤੁਰੋ। ਅੰਮ੍ਰਿਤਸਰ ਤੋਂ ਹੁਣ ਆਇਆ ਪਾਇਆ ਕਹਿੰਦਾ ਵੀ ਮੈਂ ਤਾਂ ਫੇਰ ਬਣਿਆ ਪਿਆ, ਲੋੜ ਹੀ ਨਹੀਂ ਮੈਨੂੰ ਜਾਣ। ਪਰ ਨਹੀਂ, ਭੁੱਲ ਜਾ ਮੈਂ ਹੁਣ ਨਹੀਂ ਆਉਂਦਾ। ਪਿੰਡਾਂ ਜਾਓ, ਪਿੰਡਾਂ 'ਚ ਵਿਚਰੋ, ਅਗਲੇ ਨਾਲ ਗੱਲਬਾਤ ਕਰੋ ਵੀ ਤੁਹਾਨੂੰ ਕੋਈ ਕਮੀ ਕਿਸ ਗੱਲ ਦੀ ਹੈ। ਲੋਕਾਂ ਤੈਨੂੰ ਇੰਨੀਆਂ ਵੋਟਾਂ ਤੇ ਜਿਤਾ ਦਿੱਤਾ, ਤੂੰ ਪਿੰਡਾਂ 'ਚ ਜਾ ਕੇ ਵੀ ਨਹੀਂ ਵੜਿਆ। ਇਹ ਨਹੀਂ ਗੱਲਾਂ ਹੁੰਦੀਆਂ ਭਾਈ।